Faridkot ਤੋਂ BJP ਉਮੀਦਵਾਰ Hans Raj Hans ਕਿਵੇਂ ਨਾ ਕਿਵੇਂ ਪ੍ਰਦਰਸ਼ਨਕਾਰੀਆਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਹੁਣ ਉਹਨਾਂ ਨੇ ਨਵੀਂ ਕੋਸ਼ਿਸ਼ ਤਹਿਤ ਗੀਤ ਗਾਇਆ ਅਤੇ ਪਿਆਰ ਦਾ ਸੁਨੇਹਾ ਦੇਣ ਦੀ ਅਪੀਲ ਕੀਤੀ।
ਹੁਣੇ ਪੁੱਛਿਆ ਇਹਨਾਂ ਨੇ ਸਵਾਲ, ਅਖੇ ਤੇਰੀ ਕੰਪੇਨ ਵਾਲੀ ਗੱਡੀ ਕਿੱਦਾਂ ਚੱਲਦੀ ਹੈ? ਤੇ ਤੱਤਾ ਤੱਤਾ ਹੁਣੇ ਹੀ ਆਇਆ ਕਲਾਮ। ਹੂੰ ਆ ਜਾ ਮਿਲ ਕੇ ਚਲਾਈਏ ਗੱਡੀ ਪਿਆਰ ਦੀ, ਓਏ ਗੱਡੀ ਪਿਆਰ ਦੀ। ਆ ਜਾਓ ਮਿਲ ਕੇ ਚਲਾਈਏ ਗੱਡੀ ਪਿਆਰ ਦੀ, ਗੱਡੀ ਪਿਆਰ ਦੀ। ਦਿੱਲੀ ਦੇ ਵਿੱਚ ਬੈਠ ਗੱਡੀ ਤੇ ਮਾਲਵੇ ਦੇ ਵਿੱਚ ਆਇਆ, ਦਿੱਲੀ ਤੋਂ ਬੈਠ ਗੱਡੀ ਤੇ ਮਾਲਵੇ ਦੇ ਵਿੱਚ ਆਇਆ। ਸਭ ਤੋਂ ਪਹਿਲਾਂ ਗੰਜੇ ਸ਼ੱਕਰ ਦੇ ਦਰਬਾਰ ਤੇ ਸੀਸ ਝੁਕਾਇਆ, ਗੰਜੇ ਸ਼ੱਕਰ ਬਾਬਾ ਫਰੀਦ ਜੀ ਦੇ ਦਰਬਾਰ ਤੇ ਸੀਸ ਝੁਕਾਇਆ। ਦੁਆ ਕਰਕੇ ਫੇਰ ਤੁਰ ਪਿਆ, ਪਿਆਰ ਦਾ ਹੋਕਾ ਲਾਇਆ। ਮੇਰੇ ਹਾਣ ਦਿਓ ਓਏ ਮੌਜਾਂ ਮਾਣ ਦਿਓ, ਮੇਰੇ ਹਾਣ ਦਿਓ ਉਹ ਮੌਜਾਂ ਮਾਣ ਦਿਓ। ਆ ਜਾਓ ਮਿਲ ਕੇ ਚਲਾਈਏ ਗੱਡੀ ਪਿਆਰ ਦੀ, ਓਏ ਗੱਡੀ ਪਿਆਰ ਦੀ। ਇਸ ਇਸ ਬੋਗੀ ਦੇ ਇਸ ਬੋਗੀ ਵਿੱਚ ਯਾਰੋ ਨਫ਼ਰਤ ਵਾਲੀ ਸਵਾਰੀ ਨਹੀਂ ਚੜ੍ਹਦੀ, ਜਿਹੜਾ ਗਾਲੀ ਗਲੋਚ ਕਰਾਵੇ ਉਹ ਨਹੀਂ ਸਕਦੀ ਵੜਦੀ। ਇਹ ਗੱਡੀ ਤਾਂ ਸਿੱਧੀ ਜਾ ਕੇ ਸਟੇਸ਼ਨ ਮੁਹੱਬਤ ਦੇ ਉੱਤੇ ਰੁਕਦੀ, ਚਾਹੇ ਕੋਈ ਮੰਦਾ ਬੋਲੇ ਚੰਗਾ ਬੋਲੇ, ਇਸ ਦੀ ਸਵਾਰੀ ਝੁਕਦੀ। ਮੇਰੇ ਹਾਣ ਦਿਓ ਓਏ ਮੌਜਾਂ ਮਾਣ ਦਿਓ, ਮੇਰੇ ਹਾਣ ਦਿਓ ਉਹ ਮੌਜਾਂ ਮਾਣ ਦਿਓ। ਆ ਜਾਓ ਮਿਲ ਕੇ ਚਲਾਈਏ ਗੱਡੀ ਪਿਆਰ ਦੀ, ਉਹ ਗੱਡੀ ਪਿਆਰ ਦੀ। ਇਹ ਡੀਜੀਪੀ ਸਾਹਿਬ, ਇਹ ਹੁਣੇ ਤਾਜ਼ਾ ਹੀ ਲਿਖਿਆ ਜੀ, ਬਲਕਿ ਗਾਉਂਦੇ ਗਾਉਂਦੇ ਹੀ ਆਇਆ। ਉੱਥੇ ਮੈਂ ਸ਼ੁਰੂ ਕਰ ਲਿਆ, ਅੱਗੇ ਮੈਨੂੰ ਬੋਲ ਨਾ ਬੋਲ ਨਾ ਆਵੇ।
ਉਹ ਮੈਂ ਵੇਖ ਰਿਹਾ ਸੀ ਜਦੋਂ ਤੁਸੀਂ ਸ਼ੁਰੂ ਕੀਤਾ।
ਮੈਂ ਕਿਹਾ ਗੱਡੀ ਪਿਆਰ ਦੀ ਵਿੱਚ ਸਵਾਰੀਆਂ ਕਿਹੋ ਜਿਹੀਆਂ ਚਾਹੀਦੀਆਂ? ਜਿਹੜੀ ਗੱਡੀ ਪਿਆਰ ਦੀ ਹੈ, ਜਿਹੜੀ ਸਟੇਸ਼ਨ, ਉਹਦਾ ਸਟੇਸ਼ਨ ਹੋਣਾ ਮੁਹੱਬਤ ਨਗਰ, ਤੇ ਉਹਦੇ ਵਿੱਚ ਫਿਰ ਉਹੀ ਸਵਾਰੀ ਚੜ੍ਹਨੀ ਆ ਜਿਹੜੀ ਮੁਹੱਬਤੀ ਹੋਊਗੀ, ਪਿਆਰ ਕਰਨ ਵਾਲੀ ਹੋਊਗੀ।
ਮੁਹੱਬਤ।
ਜਿਹੜੀ ਗਾਲੀ ਗਲੋਚ ਵਾਲੀ ਆ, ਉਹ ਬਈ ਆਪਣਾ ਬੱਬੂ ਕਾਟ ਰੱਖ ਲਓ, ਇਸ ਗੱਡੀ 'ਚ ਪਿਆਰ ਵਾਲੀ ਚ ਤੋਂ ਚੜ੍ਹਨਾ।